ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਰਨਾਲਾ ਮੰਡੀ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਇੱਥੇ 80% ਭਈਏ ਆ, 20% ਪੰਜਾਬੀ ਆ। ਔਰ ਜਿਹੜੀ ਸਾਡੇ ਨਾਲ ਖੜੇ ਨੇ ਬੀਹਲੇ ਤੋਂ ਵਕੀਲ ਸਿੰਘ, ਪੰਜਾਬੀ ਨੇ, ਜਿਹੜੇ 7-8 ਸਾਲ ਤੋਂ ਇੱਥੇ ਰੇਹੜੀ ਲਾ ਰਹੇ ਆ। ਇਹ ਮੈਨੂੰ ਕਈ ਸਾਲਾਂ ਦੇ ਗੱਲ ਦੱਸ ਰਹੇ ਆ ਵੀ ਸਾਡੇ ਕੋਲੇ ਪੰਜਾਬੀ ਆਥਣੇ ਆ ਤਾਂ ਹੁਣ ਅਸੀਂ ਦੁਪਹਿਰੇ ਆ ਗਏ, ਸ਼ਾਮ ਨੂੰ ਜਾਂ ਸਵੇਰੇ ਆ ਕੇ ਵੇਖ ਲਓ। ਮੈਂ ਪਿੰਡਾਂ ਦੇ ਲੋਕਾਂ ਨੂੰ ਤੇ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਭਰਾਵੋ, ਆਪਣੇ ਪੰਜਾਬੀਆਂ ਤੋਂ ਸਮਾਨ ਲਿਆ ਕਰੋ, ਤੁਸੀਂ ਪੰਜਾਬ ਨੂੰ ਪ੍ਰਮੋਟ ਕਰੋ। ਤੁਸੀਂ ਭਈਆਂ ਕੋਲ ਜਾ ਕੇ, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈਗੇ। ਅਸੀਂ ਕਹਿੰਦੇ ਆ ਵੀ ਇਹਨਾਂ ਪੰਜਾਬੀ ਇਹ ਵਿਹਲੇ ਖੜੇ ਨੇ, ਇਹ ਕੀ ਕਾਰੋਬਾਰ ਕਰਨ? ਦੂਜੀ ਗੱਲ, ਇੱਥੇ 80% ਭਈਏ ਹੋਣ ਕਰਕੇ ਧੱਕੇਸ਼ਾਹੀ ਕਰਦੇ ਆ। ਆਹ ਪਿਛਲੇ ਸਾਲਾਂ ਦੇ ਵਿੱਚ ਮੇਰਾ ਮਿੱਤਰ ਅਹਿਮਦਪੁਰ ਤੋਂ, ਧੌਲੇ ਤੋਂ ਆ ਬੰਦਾ, ਕੀ ਨਾਂ ਸੀ ਬਾਈ ਉਹਦਾ? ਕਾਲਾ। ਕਾਲਾ, ਧੌਲੇ ਤੋਂ। ਉਹਦੀ ਪੱਗ ਲਾਹੀ ਖਾਲਸੇ ਦੀ, ਇੱਥੇ ਪੱਗ ਲਾਹੀ। ਅਸੀਂ ਕਾਰਵਾਈ ਕਰਾਉਣ ਵਾਸਤੇ ਥਾਣੇ ਕਚਹਿਰੀਆਂ ਜਾਣ ਲੱਗੇ, ਉਹ ਬੰਦਾ ਚਲੋ ਕਿਵੇਂ ਨਾ ਕਿਵੇਂ ਰਾਜੀਨਾਮਾ ਕਰਕੇ ਆਪਦਾ ਨਿਬੇੜ ਗਿਆ, ਆੜ੍ਹਤੀਆਂ ਨੇ ਨਿਬੇੜਤਾ। ਅੱਛਾ, ਦੂਜੀ ਗੱਲ ਆ, ਇੱਥੇ ਇੱਕ ਕਮੇਟੀ ਬਣੀ ਵੀ ਆ, ਕਮੇਟੀ ਦੇ ਵਿੱਚ ਛੇ ਭਈਏ ਆ, ਪਰਦੇਸੀ ਬੰਦੇ ਆ, ਜਿਹੜੇ ਬਾਕੀ ਨੇ ਉਹ ਵੀ ਮੈਨੂੰ ਲੱਗਦਾ ਪਰਦੇਸੀ ਹੀ ਆ, ਉਹ ਹੋਰ ਕਾਸਟ ਦੇ ਆ, ਹਨਾ। ਇਸ ਕਰਕੇ ਉਹ 100 ਰੁਪਈਆ ਜਿਹੜਾ ਮਹੀਨੇ ਦਾ ਇਕੱਠਾ ਕਰਦੇ ਆ, ਉਹ ਜਿਹੜਾ 100 ਰੁਪਈਆ ਮਹੀਨੇ ਦਾ ਇਕੱਠਾ ਕਰਦੇ ਆ, ਉਹਦਾ ਕੀ ਹਿਸਾਬ ਕਿਤਾਬ, ਉਹ ਕਿੱਥੇ ਲਾਉਂਦੇ, ਉਹ ਕਿਸੇ ਨੂੰ ਕੋਈ ਪਤਾ ਨਹੀਂ, ਠੀਕ ਹੈ ਨਾ। ਇੱਥੇ ਆਹ ਦਿਖਾਈਂ ਮਾੜੀ ਰੇਹੜੀ, ਆਹ ਦੋ ਰੇਹੜੀਆਂ ਲੱਗੀਆਂ ਹੋਈਆਂ ਨੇ, ਤੇ ਤਿੰਨ ਰੇਹੜੀਆਂ ਨੇ। ਜੇ ਇਸ ਉਧਰ ਥਾਂ ਖਾਲੀ, ਆਹ ਜਿਹੜੀ ਲਾਈਨ ਦੇ ਵਿੱਚ ਜੇ ਪੰਜਾਬੀ ਰੇਹੜੀ ਲਾਉਣ ਲੱਗ ਜੇ ਤਾਂ ਉੱਥੇ ਡਾਂਗਾਂ ਕੱਢ ਲੈਂਦੇ ਆ ਉਹ। ਇਹ ਪਿਛਲੇ 3-4 ਸਾਲ ਦੀ ਗੱਲ ਆ, ਮੈਂ ਵੇਖਿਆ ਵੀ ਇੱਥੇ ਪੰਜਾਬੀ ਰੇਹੜੀ ਲਾਉਣ ਲੱਗੇ ਤਾਂ ਮੈਂ ਕੋਲੇ ਸੀ ਉਸ ਟਾਈਮ, ਮੈਂ ਚਲੋ ਕਿਸੇ ਪਰਚੇ 'ਚ ਸੀਗਾ, ਮੈਨੂੰ ਨਹੀਂ ਉਦੋਂ ਐਂ ਬੋਲਿਆ ਗਿਆ। ਇੱਥੇ ਮੰਨ ਲਓ ਉਹਨਾਂ ਦੇ ਬਾਈ ਗਲ ਪੈਂਦੇ ਆ, ਸ਼ਰੇਆਮ ਪੱਗ ਲਾਹੀ ਆ ਇੱਥੇ, ਤੇ ਜੇ ਪੰਜਾਬੀ ਰੇਹੜੀ ਲਾਉਣ ਲੱਗੇ ਤਾਂ ਉਹਦੇ ਗਲ ਪੈਂਦੇ ਆ। ਬਰਨਾਲਾ ਜਿਹੜੀ ਮੰਡੀ ਦੀ ਗੱਲ ਕਰਦੇ ਆ, ਆਹ ਮੁੰਡਾ ਖੜਾ, ਇਹਨਾਂ ਸ਼ਰੇਆਮ ਧੱਕਾ ਹੋਇਆ, ਇਹਨੂੰ ਰੇਹੜੀ ਨਹੀਂ ਲਾਉਣ ਦਿੰਦੇ। ਸੋ ਆਹ ਜਿਹੜੀ ਸਬਜ਼ੀ ਮੰਡੀ ਆ ਅੰਦਰ, ਇਹਦੇ ਵਿੱਚ ਉਹ ਰੈਣ ਬਸੇਰੇ ਉਹਨਾਂ ਦੇ ਕੀਤੇ ਹੋਏ ਆ। ਅਸੀਂ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਹਰ ਥਾਂ ਤੇ, ਫੈਕਟਰੀਆਂ 'ਚ, ਹਰ ਕਾਰਖਾਨਿਆਂ 'ਚ, ਸਾਡੀ ਮਾਰਕੀਟ ਦੇ ਵਿੱਚ ਸਾਰੇ ਕਿਤੇ ਆ ਗਏ। ਅਸੀਂ ਪੰਜਾਬ ਸਰਕਾਰ ਤੇ ਵਿਧਾਨ ਸਭਾ ਤੋਂ ਇਹ ਮੰਗ ਕਰਦੇ ਆ ਕਿ ਫੈਕਟਰੀਆਂ 'ਚ 90% ਪੰਜਾਬੀ ਚਾਹੀਏ, 90% ਪੰਜਾਬੀ। ਤੇ ਜਗ੍ਹਾ ਨਹੀਂ ਕੋਈ ਪੰਜਾਬ ਦੇ ਵਿੱਚ, ਮਤਲਬ ਹਰ ਬੰਦਾ ਆ ਕੇ ਲੈ ਸਕਦਾ, ਅਸੀਂ ਨਹੀਂ ਜਾ ਕੇ ਕਿਤੇ ਲੈ ਸਕਦੇ। ਅਸੀਂ ਨਹੀਂ ਕਹਿੰਦੇ ਅਸੀਂ ਇਹਨਾਂ ਦੇ ਮਤਲਬ ਅਸੀਂ ਨਫ਼ਰਤ ਕਰਦੇ ਆ, ਅਸੀਂ ਗੁਰੂਆਂ ਦੇ ਵਾਰਸ ਆ, ਅਸੀਂ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ। ਅਸੀਂ ਕਹਿੰਦੇ ਆ ਸਾਡੇ ਪੰਜਾਬੀ ਭਰਾ ਨਸ਼ੇ ਤੇ ਕਿਉਂ ਲੱਗਿਆ? ਨਸ਼ਾ ਬੰਦ ਹੋਊਗਾ, ਪਹਿਲਾਂ ਤਾਂ ਗੱਲ ਉਹ ਵੀ ਅਸੀਂ ਬੰਦ ਕਰਾਉਣਾ ਪਊਗਾ। ਬੰਦ ਹੋਣਗੇ, ਕੋਈ ਮਾੜਾ ਜਿਹਾ ਕੰਮ ਕਰੂਗਾ, ਕੰਮ ਤਾਂ ਕਰੂ। ਹੁਣ ਆਹ ਅੰਕਲ ਖੜਾ, ਜੇ ਅੰਕਲ ਕਹੂਗਾ ਵੀ ਹਾਂ ਮੈਨੂੰ ਬਣਦਾ 50,000 ਮਹੀਨੇ ਦਾ, ਤਾਂ ਮੈਂ ਆਪਦੇ ਨਾਲ ਦੇ ਮੁੰਡਿਆਂ ਨੂੰ ਕਹੂੰਗਾ ਵੀ ਬਣਦਾ, ਠੀਕ ਆ ਨਾ। ਸੋ ਸਾਰਿਆਂ ਨੂੰ, ਪਿੰਡਾਂ ਦੇ ਬੰਦਿਆਂ ਨੂੰ ਅਪੀਲ ਕਰਦੇ ਆ, ਐਮਸੀਆਂ ਨੂੰ ਵੀ ਪੰਜਾਬੀਆਂ ਤੋਂ ਭਰਾਵੋ ਸਮਾਨ ਲਿਆ ਕਰੋ। ਤੇ ਬਾਕੀ ਨੌਜਵਾਨ ਦੀ ਗੱਲ ਸੁਣੋ, ਜ਼ੁਬਾਨੀ ਕਲਾਮੀ ਆ ਬਾਪੂ ਜੀ ਦੀ ਵੀ।
ਬਾਪੂ ਜੀ, ਤੁਹਾਡੀ ਪੰਜਾਬੀ ਸਪੋਰਟ ਕਰਦੇ ਕਿ ਕਰਦੇ ਨਹੀਂ ਜੀ?
ਨਹੀਂ ਕਰਦੇ ਜੀ।
ਸੋਥੋਂ ਸੌਦਾ ਲੈਂਦੇ ਕਿ ਲੈਂਦੇ ਨਹੀਂ ਜੀ?
ਸੌਦਾ ਬਹੁਤ ਘੱਟ ਲੈਂਦੇ ਆ ਅਸੀਂ।
ਆਹ ਦਿਖਾ ਦੇ ਮਾੜਾ ਯਾਰ, ਉਧਰ ਮਾੜਾ ਦਿਖਾ ਦੇ ਯਾਰ, ਦੇਖ ਲੈ।
ਹੁਣ ਵੀ ਬਾਈ ਦੇਖੋ, ਸਾਰੇ ਭਈਆਂ ਤੋਂ ਸੌਦਾ ਲੈ ਰਹੇ ਆਪਣੇ ਪੰਜਾਬੀ ਬੰਦੇ ਨੇ ਸਾਰੇ।
ਓਨਾ ਗੁੱਸਾ ਨਹੀਂ ਜਿੰਨਾ ਸਾਨੂੰ ਪੰਜਾਬੀਆਂ ਤੇ।
ਠੀਕ ਹੈ ਬਾਈ।
ਬਾਈ ਯਾਰ ਗਰੀਬ ਬੰਦਾ ਯਾਰ, ਮੰਨ ਲੈ ਇੱਕ ਰੇੜੀ ਲੱਗੀ ਪਿਆ ਹਨਾ, 10 ਸਾਲ ਹੋ ਗਏ। ਕਹਿੰਦਾ ਬਾਈ, ਕਹਿੰਦਾ ਮੈਂ ਮੇਰਾ ਕਹਿੰਦਾ ਮਕਾਨ ਵੀ ਨਹੀਂ ਬਣਿਆ ਹੈਗਾ। ਕੋਈ ਸਬਜ਼ੀ ਲੈਂਦਾ ਯਾਰ, ਪ੍ਰਮੋਟ ਹੀ ਭਈਆਂ ਨੂੰ ਕਰਦੇ ਨੇ ਯਾਰ।
ਬਾਬਾ ਜੀ, ਕਿੱਥੋਂ ਆ ਕੇ ਰਹਿੰਦੇ ਤੁਸੀਂ? ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਬੀਹਲਾ ਜੀ।
ਕਿੰਨੇ ਕਿਲੋਮੀਟਰ ਪੈਂਦਾ ਜੀ ਇੱਥੋਂ?
ਇੱਥੋਂ ਪੈਂਦਾ 25 ਕਿਲੋਮੀਟਰ ਜੀ।
ਰੋਜ਼ 25 ਕਿਲੋਮੀਟਰ ਆਉਣੇ ਜੀ?
ਹਾਂਜੀ।
ਬਸ ਮੈਂ ਇਹੀ ਬੇਨਤੀ ਕਰਦਾ, ਮੈਂ ਵੱਧ ਤੋਂ ਵੱਧ ਇਹ ਵੀਡੀਓ ਵੀਰ ਬਣ ਕੇ ਸ਼ੇਅਰ ਕਰ ਦਿਓ। ਮੰਨ ਲਾ ਬਾਈ ਬਣ ਕੇ ਯਾਰ, ਭਈਆਂ ਤੋਂ ਇੱਥੋਂ ਬਰਨਾਲੇ ਆ, ਪਿੰਡਾਂ ਚੋਂ ਵੱਧ ਤੋਂ ਵੱਧ ਉੱਠ ਕੇ ਰੇੜੀਆਂ ਲਾਓ ਯਾਰ। ਆਪਾਂ ਨੂੰ ਕੌਣ ਰੋਕ ਦੂ ਯਾਰ? ਭਈਏ ਰੋਕ ਦੇਣਗੇ ਇੱਥੇ ਯਾਰ ਆਪਾਂ ਨੂੰ ਯਾਰ? ਮੈਂ ਇਹੀ ਬੇਨਤੀ ਕਰਦਾ, ਜਿਹੜੇ ਆੜ੍ਹਤੀ ਨੇ ਕਮੇਟੀਆਂ ਬਣੀਆਂ, ਬਾਈ ਬਣ ਕੇ ਪੰਜਾਬੀ ਨੇ ਰੇੜੀਆਂ ਲੱਗਣ ਦੇ ਦਿਓ। ਆਹ ਗਰੀਬਾਂ ਨਾਲ ਪਹਿਲਾਂ ਪਰ ਧੱਕਾ ਹੁੰਦਾ, ਵੀਰ ਬਣ ਕੇ ਮਦਦ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।